ਮੇਰਾ ਨਾਮ ਇਕਵੰਤ ਸਿੰਘ ਹੈ ਜੀ। ਮੈਂ All India Punjab National Bank Officer Association ਦਾ ਸਰਕਲ ਸੈਕਟਰੀ ਮੋਗਾ ਸਰਕਲ ਤੋਂ ਹੈਗਾ ਜੀ।
ਅੱਜ ਸਟ੍ਰਾਈਕ ਕੀਤੀ ਹੈ ਬੈਂਕ EMPLOYEES ਨੇ, ਕੀ ਕਾਰਨ ਕੀ ਹੈ, ਕੀ ਮੰਗਾਂ ਨੂੰ ਲੈ ਕੇ ਸਟ੍ਰਾਈਕ ਕੀਤੀ ਹੈ?
ਦੇਖੋ ਜੀ, ਇਸ ਤਰ੍ਹਾਂ ਹੈ, ਦੋ ਹਜ਼ਾਰ ਬਾਰਾਂ ਤੋਂ ਤਕਰੀਬਨ ਸਾਰੇ ਬੈਂਕਰਸ ਦੀ ਇਹ ਅ, ਬ- ਜੋ ਮੰਗ ਹੈ ਕਿ ਸਾਡੀ ਬੈਂਕਸ ਦੇ ਵਿੱਚ ਹੋਰ ਅਦਾਰਿਆਂ ਦੀ ਤਰ੍ਹਾਂ ਪੰਜ ਦਿਨ ਦੀ ਜਿਹੜੀ ਹੈ ਬੈਂਕਿੰਗ ਹੋਣੀ ਚਾਹੀਦੀ ਹੈ, ਪੰਜ ਦਿਨ ਹੀ ਆਫਿਸ ਖੁੱਲ੍ਹਣਾ ਚਾਹੀਦਾ ਹੈਗਾ। ਇਹਦੇ ਕੰਪੈਰੀਟਿਵਲੀ ਜਿਹੜੇ ਹੋਰ ਡਿਪਾਰਟਮੈਂਟਸ ਨੇ ਗੌਰਮੈਂਟ ਦੇ, ਉਹਨਾਂ ਸਾਰਿਆਂ ਦੇ ਵਿੱਚ ਹੀ, ਜਿਵੇਂ ਕਿ ਆਰ ਬੀ I ਹੈ ਜਾਂ ਜਨਰਲ ਇੰਸ਼ੋਰੈਂਸ ਹੈ ਜਾਂ ਐਲ I C ਹੈ, ਹੋਰ ਵੀ ਜਿਹੜੇ ਗੌਰਮੈਂਟ ਦੇ ਅਦਾਰੇ ਨੇ, ਸਾਰਿਆਂ ਦੇ ਵਿੱਚ ਪੰਜ ਦਿਨ ਦੀ ਹੀ ਅ, ਜੋ ਹੈ ਆਫਿਸ ਖੁੱਲ੍ਹਦਾ ਹੈਗਾ। ਤੋ ਉਸੇ ਤਰਜੀਹ 'ਤੇ ਹੀ ਅਸੀਂ ਇਹ ਡਿਮਾਂਡ ਰੱਖੀ ਸੀ। ਪਹਿਲਾਂ ਵੀ ਅਸੀਂ ਜਦੋਂ ਇਹ ਡਿਮਾਂਡ ਰੱਖੀ ਸੀ, ਉਦੋਂ ਅ, ਜੋ ਸਾਡਾ ਹੈ ਅ, ਉਸ ਟਾਈਮ 'ਤੇ ਅ, ਚਾਰੋਂ ਸ਼ਨੀਵਾਰ ਜਿਹੜੇ ਨੇ ਅੱਧੇ ਅੱਧੇ ਦਿਨ ਦੇ ਲਈ ਖੁੱਲ੍ਹਦੇ ਹੁੰਦੇ ਸੀ ਬੈਂਕ, ਲੇਕਿਨ ਗੌਰਮੈਂਟ ਨੇ ਜੋ ਹੈ ਅ, ਦੋ ਸ਼ਨੀਵਾਰ ਨੂੰ ਫੁੱਲ ਕਰ ਦਿੱਤਾ ਔਰ ਬਾਕੀ ਸ਼ਨੀਵਾਰ ਜਿਹੜੇ ਨੇ ਅ, ਬਾਕੀ ਦੋ ਸ਼ਨੀਵਾਰ ਜਿਹੜੇ ਨੇ ਉਹਨਾਂ ਨੇ ਛੁੱਟੀ ਕਰ ਦਿੱਤੀ। ਤਾਂ ਉਦੋਂ ਵੀ ਇੱਕ ਤਰਫੋਂ ਸਾਡਾ ਟਾਈਮ ਵਧਾ ਕੇ ਦੂਜੇ ਪਾਸੇ ਅਸੀਂ ਜਿਹੜਾ ਹੈ ਉਹਨੂੰ ਕੰਪਨਸੇਟ ਕਰ ਲਿਆ ਸੀਗਾ। ਲੇਕਿਨ ਸਾਡੀ ਉਸ ਟਾਈਮ ਵੀ ਡਿਮਾਂਡ ਸੀ ਕਿ ਹੋਰ ਅਦਾਰੇ ਤਰ੍ਹਾਂ ਸਾਡੀ ਵੀ ਜਿਹੜੇ ਸ਼ਨੀਵਾਰ ਹੈ ਸਾਰੇ ਹੀ ਛੁੱਟੀ ਹੋਣੀ ਚਾਹੀਦੀ ਹੈ। ਹੁਣ ਵੀ ਅਸੀਂ ਗੌਰਮੈਂਟ ਦੇ ਨਾਲ ਨੈਗੋਸ਼ੀਏਟ ਕੀਤਾ ਹੈਗਾ ਔਰ ਉਹਨਾਂ ਨੇ ਅ, ਜੋ ਸਾਡੀ ਡਿਮਾਂਡਸ ਉਹ 'ਚ ਲਿਖਿਆ ਗਿਆ ਸੀਗਾ ਕਿ ਸਾਡਾ ਜੋ ਟਾਈਮ ਹੈ ਬੈਂਕ ਦਾ, ਉਹ ਅੱਧਾ ਘੰਟਾ ਸਵੇਰੇ ਜਾਂ ਸ਼ਾਮ ਜਿਹੜਾ ਇਨਕਰੀਜ਼ ਹੋਏਗਾ। ਤੋ ਇਹ ਕੋਈ ਡਿਮਾਂਡ ਮਤਲਬ ਇਹ ਸ- ਸਿਰਫ ਇੱਕ ਤਰਫਾ ਨਹੀਂ ਹੈਗੀ। ਅਸੀਂ ਵੀ ਉਸ ਦੇ ਲਈ ਜੋ ਹੈ ਜ਼ਿਆਦਾ ਟਾਈਮ ਲਈ ਕੰਮ ਕਰਨ ਲਈ ਤਿਆਰ ਹੈਗੇ ਹਾਂ ਔਰ ਅਸੀਂ ਚਾਹੁੰਦੇ ਹੈਗੇ ਕਿ ਗੌਰਮੈਂਟ ਸਾਡੀਆਂ ਇਹ ਜਾਇਜ਼ ਡਿਮਾਂਡਾਂ ਨੂੰ, ਵਰਕ ਲਾਈਫ ਬੈਲੈਂਸ ਨੂੰ ਧਿਆਨ 'ਚ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਇਹ ਸਾਡੀ ਜਾਇਜ਼ ਡਿਮਾਂਡ ਨੂੰ ਜੋ ਹੈ ਇਹਨੂੰ ਮੰਨੇ, ਤੇ ਤਾਂ ਕਿ ਅ, ਲੋਕਾਂ ਨੂੰ ਵੀ ਥੋੜ੍ਹੀ ਬਹੁਤ ਅੱਜ ਮੁਸ਼ਕਲ ਹੋਈ ਹੋਏਗੀ। ਵੈਸੇ ਤਾਂ ਸਾਰੇ ਆਲਟਰਨੇਟਿਵ ਜਿਹੜੇ ਡਿਲੀਵਰੀ ਚੈਨਲਸ ਹੈ, ਏ ਟੀ ਐਮਸ ਹੈ, ਇੰਟਰਨੈਟ ਬੈਂਕਿੰਗ ਹੈ, ਆਨਲਾਈਨ ਬੈਂਕਿੰਗ ਹੈ, ਸਾਰਾ ਕੁਝ ਚੱਲ ਰਿਹਾ ਹੈਗਾ। ਕਾਮਨ ਪੀਪਲ ਨੂੰ ਜ਼ਿਆਦਾਤਰ ਤਾਂ ਕੋਈ ਇਹੋ ਜਿਹੀ ਤਕਲੀਫ ਨਹੀਂ ਹੋਈ ਹੋਏਗੀ, ਲੇਕਿਨ ਫਿਰ ਵੀ ਅਗਰ ਉਹਨਾਂ ਨੂੰ ਥੋੜ੍ਹਾ ਬਹੁਤ ਹੋਇਆ ਤਾਂ ਮੈਂ ਚਾਹੁੰਦਾ ਹੈਗਾ ਗੌਰਮੈਂਟ ਉਹਨਾਂ ਦੀ ਤਕਲੀਫ ਨੂੰ ਸਮਝੇ, ਸਾਡੀ ਵੀ ਤਕਲੀਫ ਨੂੰ ਸਮਝੇ ਤੇ ਸਾਡੀ ਜਿਹੜੀ ਇਹ ਜਾਇਜ਼ ਮੰਗ ਹੈ ਇਹਨੂੰ ਜੋ ਹੈ ਜਲਦੀ ਤੋਂ ਜਲਦੀ ਜੋ ਹੈ ਸਾਨੂੰ ਦੇਵੇ।
ਅਗਰ ਮੰਗ ਨਹੀਂ ਮੰਨੀ ਜਾਂਦੀ, ਫਿਰ ਅਗਲਾ ਕੀ ਰੁਖ ਰਹੇਗਾ ਜੀ?
ਦੇਖੋ ਜੀ, ਇਹ ਅਸੀਂ ਜੋ ਸਟ੍ਰਾਈਕ ਹੈਗੀ ਹੈ ਯੂ ਐਫ ਬੀ ਯੂ ਦੇ ਬੈਨਰ ਦੇ ਅੰਡਰ ਕਰ ਰਹੇ ਹੈਗੇ ਆ। ਉਹਨਾਂ ਦੀ ਇੰਸਟਰਕਸ਼ਨਸ ਦੇ ਮੁਤਾਬਿਕ ਅਸੀਂ ਅ, ਜੋ ਹੈ ਇਹ ਮੁਜ਼ਾਹਰਾ ਰੱਖਿਆ ਹੈਗਾ। ਅਗਰ ਅਸ- ਅਸੀਂ ਇਹੀ ਸੋਚਦੇ ਹਾਂ ਕਿ ਇਹ ਸਾਡੀ ਜਿਹੜੀ ਡਿਮਾਂਡ ਹੈ ਗੌਰਮੈਂਟ ਇਸ 'ਤੇ ਕੰਮ ਕਰੇਗੀ ਔਰ ਸਾਨੂੰ ਇਹ ਦੇਗੀ, ਲੇਕਿਨ ਅਗਰ ਇਹ ਸਾਨੂੰ ਨਹੀਂ ਮਿਲਦਾ ਹੈਗਾ ਤਾਂ ਆਉਣ ਵਾਲੇ ਟਾਈਮ ਵਿੱਚ ਜੋ ਵੀ ਪ੍ਰੋਗਰਾਮ ਜੋ ਹੈ ਯੂ ਐਫ ਬੀ ਯੂ ਸਾਡੇ ਲਈ ਫਿਕਸ ਕਰੇਗੀ, ਅਸੀਂ ਉਹਦੇ ਮੁਤਾਬਿਕ ਕੰਮ ਕਰਾਂਗੇ।
ਸਰ, ਮੇਰਾ ਨਾਮ ਅੰਚਲ ਮਿੱਤਲ ਹੈ ਜੀ।
अंचल जी, आज हड़ताल की जा रही है बैंकों की ओर से, क्या मकसद है इसका?
ਹਾਂਜੀ ਹਾਂਜੀ ਪੰਜਾਬੀ। ਸਰ, ਅੱਜ ਜਿਹੜੀ ਹੜਤਾਲ ਹੈ, ਸਾਡੀ ਯੂਨੀਅਨ ਦੀ ਕਾਲ ਸੀਗੀ। ਦੋ ਹਜ਼ਾਰ ਬਾਈ ਦੇ ਵਿੱਚ ਬੈਂਕ you bank association ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ ਸੀ, ਅਸੀਂ ਤੁਹਾਨੂੰ ਪੰਜ ਡੇ ਬੈਂਕਿੰਗ ਦੇਵਾਂਗੇ। ਬਟ ਸਰ, ਚਾਰ ਸਾਲ ਹੋ ਗਏ, ਦੋ ਹਜ਼ਾਰ ਛੱਬੀ ਆ ਗਿਆ, ਹਾਲ ਤੱਕ ਸਾਡੀ ਇਹ ਡਿਮਾਂਡ ਜਿਹੜੀ ਇੰਪਲੀਮੈਂਟ ਨਹੀਂ ਹੋਈ ਹੈ। ਬੈਂਕਾਂ ਨੂੰ ਰਿਕੁਐਸਟ ਕਰਦਿਆਂ ਕਰਦਿਆਂ ਅੱਜ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਸਾਨੂੰ ਇੱਥੇ ਸਟ੍ਰਾਈਕ ਕਰਕੇ ਸਭ ਨੂੰ ਇਕੱਠੇ ਹੋ ਕੇ ਬੈਂਕ ਨੂੰ ਦੱਸਣਾ ਪੈ ਰਿਹਾ ਹੈ, ਸਰਕਾਰ ਨੂੰ ਦੱਸਣਾ ਪੈ ਰਿਹਾ ਹੈ ਕਿ ਸਾਨੂੰ ਇਹ ਪੰਜ ਡੇ ਬੈਂਕਿੰਗ ਦੀ ਕਿੰਨੀ ਲੋੜ ਹੈ। ਸਾਡੇ ਬੈਂਕਾਂ 'ਚ ਇੰਨਾ ਕੁ ਪ੍ਰੈਸ਼ਰ ਹੈ, ਸਟਾਫ ਦੀ ਕਮੀ ਹੋਣ ਕਰਕੇ ਉਹ ਪ੍ਰੈਸ਼ਰ ਡੇ ਬਾਏ ਡੇ ਵੱਧਦਾ ਜਾ ਰਿਹਾ ਹੈ।
ਅਸੀਂ ਬੈਂਕਰ ਆਪਣੀ ਮੈਂਟਲ ਸਟੇਬਿਲਿਟੀ ਨੂੰ ਮੰਗ ਦੀ ਮੰਗ ਰੱਖਦੇ ਹੋਏ ਫਾਈਵ ਡੇ ਬੈਂਕਿੰਗ ਦੀ ਡਿਮਾਂਡ ਕਰਦੇ ਹਾਂ ਸਰਕਾਰ ਤੋਂ। ਇਹ ਸਾਡੀ ਬਹੁਤ ਹੀ ਜੈਨੂਇਨ ਡਿਮਾਂਡ ਹੈਗੀ ਹੈ ਸਰ, ਇਹਦੇ ਵਿੱਚ ਕੋਈ ਉਹ ਗੱਲ ਨਹੀਂ ਹੈ। ਪਚਾਨਵੇਂ ਪਰਸੈਂਟ ਤੋਂ ਉੱਪਰ ਪੇਮੈਂਟ ਆ ਲੋਕੀ ਯੂਪੀਆਈ ਨਾਲ ਕਰੀ ਜਾਂਦੇ ਆ। ਜੇ ਦੋ ਸੈਟਰਡੇ ਆਫ ਕਰ ਸਕਦੇ, ਚਾਰ ਸੈਟਰਡੇ ਆਫ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਬੈਂਕ ਨੂੰ ਵੀ ਉਹਦਾ ਫਾਇਦਾ ਹੈ ਸਰ, ਕਸਟਮਰ ਨੂੰ ਵੀ ਫਾਇਦਾ ਹੈਗਾ। ਕਸਟਮਰ ਆਪਣੀ ਹੋਰ ਡਿਜੀਟਲਾਈਜੇਸ਼ਨ ਤੇ ਜਾਂਦਾ ਹੈ ਤੇ ਨਾਲ ਸਾਨੂੰ ਥੋੜ੍ਹੀ ਜਿਹੀ ਉਹਦੇ ਨਾਲ ਸਪੋਰਟ ਮਿਲ ਜਾਂਦੀ ਹੈ।
ਤੇ ਆਉਣ ਵਾਲੇ ਦਿਨਾਂ 'ਚ ਅ, ਵਿੱਚ ਜੇ ਸਰਕਾਰ ਤੁਹਾਡੀ ਗੱਲ ਨਹੀਂ ਅ, ਸੁਣਦੀ ਤਾਂ ਅੱਗੇ ਕੀ ਕੀਤਾ ਜਾਵੇਗਾ?
ਸਰ, ਅਸੀਂ ਆਪਣੀ ਸਟ੍ਰਾਈਕ, ਆਪਣੀ ਡਿਮਾਂਡ ਜਾਰੀ ਰੱਖਾਂਗੇ ਸਰ। ਜਿਵੇਂ ਬੱਚੇ ਪੇਰੈਂਟਸ ਤੋਂ ਆਪਦੀ ਡਿਮਾਂਡ ਕਰਾਏ ਬਗੈਰ ਸਾਹ ਨਹੀਂ ਲੈਂਦੇ, ਉਵੇਂ ਹੀ ਅਸੀਂ ਨਹੀਂ ਲੈਣਾ ਸਰ। ਇੱਕ ਨਾ ਇੱਕ ਦਿਨ ਸਰਕਾਰ ਸਾਡੀ ਗੱਲ ਜ਼ਰੂਰ ਸੁਣੂਗੀ।
ਸ- ਸਾਥੀਓ, ਮੈਂ ਅਭਿਸ਼ੇਕ ਕੁਮਾਰ, ਰੀਜਨਲ ਸੈਕਟਰੀ ਹੈ ਸਟੇਟ ਬੈਂਕ ਆਫ ਇੰਡੀਆ। ਸਾਡੀ ਡਿਮਾਂਡ ਫਾਈਵ ਡੇਜ਼ को लेकर ਸੀ ਕਿ ਫਾਈਵ ਡੇਜ਼ जल्दी से जल्दी ਇੰਪਲੀਮੈਂਟ किया ਜਾਵੇ। ਜੇ ਦੋ ਹਜ਼ਾਰ ਬਾਈ ਤੇ ਜਬ ਬਾਈਪਾਰਟਾਈਟ ਸੈਟਲਮੈਂਟ ਸਾਈਨ ਹੋਇਆ ਸੀ तो ਇਹਨਾਂ ਨੇ ਯਹੀ ਦੱਸਿਆ ਸੀ ਕਿ आगे ਇੰਪਲੀਮੈਂਟ ਹੋ ਜਾਏਗੀ ਇੱਕ ਦੋ ਸਾਲਾਂ ਤੱਕ, ਬਟ ਹੋਈ ਨਹੀਂ। ਫਿਰ ਦੋ ਹਜ਼ਾਰ ਚੌਵੀ ਤੇ ਜਬ ਮੀਟਿੰਗ ਹੋਈ ਤਾਂ ਇਹਨਾਂ ਨੇ ਕਿਹਾ ਚਾਲੀ ਮਿੰਟ ਤੁਹਾਡਾ ਟਾਈਮ ਬਿਠਾਵਾਂਗਾ ਸਵੇਰ ਤੇ ਅ, ਜਾਂ ਸ਼ਾਮ ਨੂੰ ਔਰ ਤੁਹਾਡਾ ਫਾਈਵ ਡੇਜ਼ ਇੰਪਲੀਮੈਂਟ ਹੋ ਜਾਏਗੀ। ਬਟ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੁਸੀਂ ਦੇਖ ਰਹੇ ਹੋ ਕਿ ਦੋ ਸਾਲ ਹੋ ਗਏ ਨੇ, ਦੋ ਸਾਲ ਤੋਂ ਇਹ ਫਾਈਵ ਡੇਜ਼ ਇੰਪਲੀਮੈਂਟ ਹੋਈ ਨਹੀਂ ਹੈ। तो आगे ਸਾਡੀ ਡਿਮਾਂਡ ਇਹ ਹੈ ਕਿ ਅਬ ਤੁਹਾਡੇ ਚੈਨਲ ਦੇ ਵਾਸਤੇ ਇਹੀ ਕਹਿਣਾ ਚਾਹਾਂਗਾ ਕਿ आगे ਫਾਈਵ ਡੇਜ਼ ਇੰਪਲੀਮੈਂਟ जल्दी से जल्दी ਬੈਂਕਿੰਗ ਵਾਸਤੇ किया ਜਾਵੇ, ਕਿਉਂਕਿ ਆਪਾਂ ਕਹਿੰਦੇ ਕਿ ਤੀਸਰੀ ਇਕਨੋਮੀ होते ਜਾ ਰਹੇ ਹਾਂ, ਦੂਸਰੀ ਇਕਨੋਮੀ आगे ਚੱਲ ਕੇ ਜਾਵਾਂਗਾ, ਚੌਥੀ ਇਕਨੋਮੀ ਹੈ ਇਹ। तो ਇਹਦੇ ਅ, ਦੇਖਤੇ हुए ਆਪਾਂ ਅ, ਦੇਖੀਏ ਕਿ ਬੈਂਕਿੰਗ ਦੇ ਡਿਜੀਟਲ ਟ੍ਰਾਂਜੈਕਸ਼ਨ ਸਾਰੇ ਹੋ ਰਹੇ ਹੈ, ਉਹ ਨੱਬੇ ਪਚਾਨਵੇਂ ਪਰਸੈਂਟ, ਨਿੰਨਿਆਨਵੇਂ ਪਰਸੈਂਟ ਹੋ ਰਹੇ हैं। तो इसको देख ਕੇ ਗਵਰਨਮੈਂਟ ਵੀ ਦੇਖ ਰਹੀ ਹੈ ਕਿ ਅ, ਸਾਰੇ ਡਿਪਾਰਟਮੈਂਟ ਅਪਰੋਕਸ ਸਾਰੇ ਬੰਦ ਹੁੰਦੇ ਨੇ ਫਾਈਵ ਡੇਜ਼, तो ਬੈਂਕਿੰਗ ਨੂੰ ਕਿਉਂ ਅਕੇਲਾ ਅ, ਰੱਖਾ ਜਾਵੇ? तो ਇਸ ਕਰਕੇ ਸਾਰੀ ਯੂ ਐਫ ਬੀ ਯੂ ਜੋ ਹੈ, ਉਹਦੇ ਬੈਨਰ ਤਲੇ ਜਿਤਨੇ ਵੀ ਯੂਨੀਅਨ ਹੈਗੀ, ਕਨਫੈਡਰੇਸ਼ਨ ਹੈਗੀ, ਸਾਰੀ यही ਡਿਮਾਂਡ ਕਰਤੀ ਹੈ ਕਿ ਫਾਈਵ ਡੇ जल्दी से जल्दी ਇੰਪਲੀਮੈਂਟ ਕੀਤਾ ਜਾਵੇ।
ਇਹ ਕਿੰਨੇ ਦਿਨ ਦੀ ਹੜਤਾਲ ਹੈ ਜੀ ਇਹ?
ਇੱਕ ਦਿਨ ਦੀ ਸਟ੍ਰਾਈਕ ਹੈਗੀ ਜੀ, ਇੱਕ ਦਿਨ ਦੀ।
ਤੇ ਲੱਗ ਨਹੀਂ ਰਿਹਾ ਕੁਝ ਆਮ ਲੋਕਾਂ ਨੂੰ ਪਰੇਸ਼ਾਨੀ ਹੋਏਗੀ ਅਗਰ ਬੈਂਕ ਬੰਦ ਹੈ?
ਆਮ ਲੋਕਾਂ ਨੂੰ ਪਰੇਸ਼ਾਨੀ ਹੋਏਗੀ ਸਰ, ਬਟ ਆਪਾਂ ਵੀ ਮਜਬੂਰੀਆਂ ਆਪਾਂ ਸ਼ੇਅਰ ਕਰਦੇ, ਇਸੇ ਕਰਕੇ ਸ਼ੇਅਰ ਕਰ ਰਹੇ ਹਾਂ। ਔਰ ਆਪਾਂ ਜੋ ਵੀ ਵੇ ਆਊਟ ਹੈ, ਗਵਰਨਮੈਂਟ ਚਾਹੇ ਤਾਂ ਉਹ ਵੇ ਆਊਟ ਨਿਕਾਲ ਸਕਦੀ ਹੈ। ਗਵਰਨਮੈਂਟ ਵੇ ਆਊਟ ਨਿਕਾਲਣਾ ਨਹੀਂ ਚਾਹੁੰਦੀ, ਇਸ ਕਰਕੇ ਇਹ ਕਰ ਰਹੀ ਹੈ, ਕਿਉਂਕਿ ਏਟੀਐਮ ਖੁੱਲੇ ਨੇ ਔਰ ਬਾਕੀ ਚੈਨਲ ਸਾਰੇ ਓਪਨ ਨੇ, ਬਟ ਇੱਕ ਦਿਨ ਵਾਸਤੇ ਸਟ੍ਰਾਈਕ ਰੱਖੀ ਗਈ ਸੀ। आगे ਲੋੜ ਪੜੀ ਤਾਂ ਆਪਾਂ ਔਰ ਵੀ ਗਵਰਨਮੈਂਟ ਦੇ ਨਾਲ ਸਟ੍ਰਾਈਕ ਰੱਖਾਂਗੇ, ਅਗਰ ਗਵਰਨਮੈਂਟ हमारी डिमांडें नहीं पूरी करती है तो।